ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਤੀਹ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਇਕੱਤੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਉਮੈ ਮਮਤਾ ਕਰਦਾ ਆਇਆ। ਜਨਮ ਜਨਮਾਂਤਰਾਂ ਤੋਂ ਜੀਵ ਹਉਮੈ ਤੇ ਮਮਤਾ ਹੰਕਾਰ ਭਰੀਆਂ ਗੱਲਾਂ ਕਰਦਾ ਆ ਰਿਹਾ ਹੈ। ਆਸਾ ਮਨਸਾ ਬੰਧ ਚਲਾਇਆ। ਇਹ ਦੁਨੀਆ ਦੀਆਂ ਆਸਾਂ ਤੇ ਮਨ ਦੇ ਮਾਇਕ ਫੁਰਨਿਆਂ ਵਿੱਚ ਬੱਝਾ ਚਲਾ ਆ ਰਿਹਾ ਹੈ। ਮੇਰੀ ਮੇਰੀ ਕਰਤ ਕਿਆ ਲੈ ਚਾਲੇ, ਬਿਖ ਲਾਦੇ ਛਾਰ ਬਿਕਾਰਾ ਹੇ। ਇਹ ਮੇਰੀ, ਇਹ ਮਾਇਆ ਮੇਰੀ, ਇਹ ਧਨ ਮੇਰਾ, ਇਹ ਕੋਠੀ ਮੇਰੀ। ਅੱਜ ਕੱਲ੍ਹ ਕਹਿੰਦੇ ਆ ਮੇਰੀ ਗੱਡੀ ਬੜੀ ਵਧੀਆ ਹੈ, ਇਹ ਵੀ ਮੇਰੀ ਹੈ। ਇਹ ਆਖ ਆਖ ਕੇ ਇੱਥੋਂ ਆਪਣੇ ਨਾਲ ਕੁਝ ਵੀ ਨਹੀਂ ਲੈ ਜਾ ਸਕਦਾ। ਵਿਕਾਰਾਂ ਦੀ ਸੁਆਹ, ਵਿਕਾਰਾਂ ਦਾ ਜ਼ਹਿਰ ਹੀ ਲੱਦ ਲੈਂਦਾ ਹੈ, ਜੋ ਇਸ ਦੇ ਆਤਮਿਕ ਜੀਵਨ ਨੂੰ ਮਾਰ ਦਿੰਦਾ ਹੈ। ਮੇਰੀ ਮੇਰੀ ਕਰਦਾ ਬੰਦਿਆ, ਭੁੱਲ ਗਿਆ ਰੱਬ ਨਾ ਡਰਦਾ ਬੰਦਿਆ, ਕਿਉਂਕਿ ਮੇਰੀ ਮੇਰੀ ਵਿੱਚ ਰੱਬ ਨੂੰ ਵਿਸਾਰ ਦਿੰਦਾ ਹੈ ਬੰਦਾ। ਹਰ ਕੀ ਭਗਤ ਕਰੋ ਜਨ ਭਾਈ। ਹੇ ਭਾਈ ਜਨੋ, ਮੇਰੀ ਮੇਰੀ ਛੱਡ ਕੇ ਪਰਮਾਤਮਾ ਦੀ ਭਗਤੀ ਕਰੋ। ਅਕਥ ਕਥੋ ਮਨ ਮਨੈ ਸਮਾਈ। ਉਸ ਪਰਮਾਤਮਾ ਨੂੰ ਯਾਦ ਕਰਦੇ ਰਹੋ ਜਿਸ ਦੇ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ। ਇਸ ਤਰ੍ਹਾਂ ਇਹ ਵਿਕਾਰੀ ਮਨ ਰੱਬ ਵਿੱਚ, ਇਹ ਵਿਕਾਰੀ ਮਨ ਰੱਬ ਵਿੱਚ ਲੀਨ ਹੋ ਜਾਏਗਾ। ਉਠ ਚਲਤਾ ਠਾਕ ਰਖੋ ਘਰ ਆਪਣੇ, ਦੁਖ ਕਾਟੇ ਕਾਟਣ ਹਾਰਾ ਹੇ। ਇਸ ਮਨ ਨੂੰ ਜੋ ਮਾਇਆ ਦੇ ਪਿੱਛੇ ਉੱਠ ਉੱਠ ਕੇ ਭੱਜਦਾ ਹੈ, ਰੋਕ ਕੇ ਆਪਣੇ ਅਡੋਲ ਆਤਮਿਕ ਟਿਕਾਣੇ ਵਿੱਚ ਕਾਬੂ ਕਰ ਰੱਖੋ। ਇਸ ਤਰ੍ਹਾਂ ਸਾਰੇ ਦੁੱਖ ਕੱਟਣ ਦੇ ਸਮਰੱਥ ਪ੍ਰਭੂ ਦੁੱਖ ਦੂਰ ਕਰ ਦੇਵੇਗਾ। ਹਰ ਗੁਰ ਪੂਰੇ ਕੀ ਓਟ ਪਰਾਤੀ। ਜਿਸ ਮਨੁੱਖ ਨੇ ਪਰਮਾਤਮਾ ਦੀ ਤੇ ਪੂਰੇ ਗੁਰੂ ਦੀ ਸ਼ਰਨ ਦੀ ਕਦਰ ਪਛਾਣ ਲਈ ਹੈ, ਗੁਰਮੁਖ ਹਰ ਲਿਵ ਗੁਰਮੁਖ ਜਾਤੀ। ਜਿਸ ਨੇ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੀ ਰਾਹੀਂ ਪਰਮਾਤਮਾ ਵਿੱਚ ਸੁਰਤ ਜੋੜਨੀ ਸਮਝ ਲਈ ਹੈ। ਨਾਨਕ ਰਾਮ ਨਾਮ ਮਤ ਊਤਮ।
ਹਰ ਬਖਸ਼ੇ ਪਾਰ ਉਤਾਰਾ ਹੈ। ਹੇ ਨਾਨਕ, ਪਰਮਾਤਮਾ ਦੇ ਨਾਮ ਵਿੱਚ ਜੁੜ ਕੇ ਉਸ ਦੀ ਮੱਤ ਸ੍ਰੇਸ਼ਟ ਹੋ ਜਾਂਦੀ ਹੈ। ਪਰਮਾਤਮਾ ਉਸ ਉੱਤੇ ਮਿਹਰ ਕਰਦਾ ਹੈ ਤੇ ਉਸ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਮਾਰੂ ਮਹੱਲਾ ਪਹਿਲਾ। ਸਰਨ ਪਰੇ ਗੁਰਦੇਵ ਤੁਮਾਰੀ। ਹੇ ਪ੍ਰਭੂ ਪਰਮਾਤਮਾ, ਮੈਂ ਤੇਰੀ ਸ਼ਰਨ ਆ ਪਿਆ ਹਾਂ। ਤੂੰ ਸਮਰੱਥ ਦਿਆਲ ਮੁਰਾਰੀ। ਤੂੰ ਕਾਮਾਦਿਕ ਵੈਰੀਆਂ ਦਾ ਮਾਰਨ ਵਾਲਾ ਹੈ। ਤੂੰ ਸਭ ਤਾਕਤਾਂ ਦਾ ਮਾਲਕ ਹੈ। ਤੂੰ ਦਇਆ ਦਾ ਸੋਮਾ ਹੈ। ਤੇਰੇ ਚੋਜ ਨ ਜਾਣੈ ਕੋਈ, ਤੂੰ ਪੂਰਾ ਪੁਰਖ ਬਿਧਾਤਾ ਹੈ। ਕੋਈ ਜੀਵ ਤੇਰੇ ਕੌਤਕ ਸਮਝ ਨਹੀਂ ਸਕਦਾ। ਤੂੰ ਸਭ ਗੁਣਾਂ ਦਾ ਮਾਲਕ ਹੈ। ਪਰਮਾਤਮਾ, ਤੂੰ ਸਭ ਵਿੱਚ ਵਿਆਪਕ ਹੈ। ਤੂੰ ਸ੍ਰਿਸ਼ਟੀ ਦਾ ਪੈਦਾ ਕਰਨ ਵਾਲਾ ਹੈ ਪਰਮਾਤਮਾ। ਤੂੰ ਆਦਿ ਜੁਗਾਦਿ ਕਰਹਿ ਪ੍ਰਿਤਪਾਲਾ। ਪਰਮਾਤਮਾ, ਜਗਤ ਦੇ ਸ਼ੁਰੂ ਤੋਂ ਹੀ, ਯੁੱਗਾਂ ਦੇ ਸ਼ੁਰੂ ਤੋਂ ਹੀ ਤੂੰ ਸਭ ਜੀਵਾਂ ਦੀ ਪਾਲਣਾ ਕਰਦਾ ਆ ਰਿਹਾ ਹੈ। ਘਟ ਘਟ ਰੂਪ ਅਨੂਪ ਦਿਆਲਾ। ਹੇ ਪਰਮਾਤਮਾ, ਤੂੰ ਹਰੇਕ ਸਰੀਰ ਵਿੱਚ ਮੌਜੂਦ ਹੈ। ਤੇਰਾ ਰੂਪ ਐਸਾ ਹੈ ਕਿ ਉਸ ਵਰਗਾ ਹੋਰ ਕਿਸੇ ਦਾ ਨਹੀਂ। ਤੂੰ ਦਇਆ ਦਾ ਸੋਮਾ ਹੈ। ਜਿਉ ਤੁਧ ਭਾਵੈ ਤਿਵੈ ਚਲਾਵਹਿ, ਸਭ ਤੇਰੋ ਕੀਆ ਕਮਾਤਾ ਹੈ। ਜਿਵੇਂ ਤੈਨੂੰ ਚੰਗਾ ਲੱਗੇ ਪਰਮਾਤਮਾ, ਤਿਵੇਂ ਤੂੰ ਸੰਸਾਰ ਦੀ ਕਾਰ ਚਲਾ ਰਿਹਾ ਹੈ। ਹਰੇਕ ਜੀਵ ਤੇਰਾ ਹੀ ਪ੍ਰੇਰਿਆ ਹੋਇਆ ਕਰਮ ਕਰਦਾ ਹੈ। ਅੰਤਰ ਜੋਤ ਭਲੀ ਜਗ ਜੀਵਨ। ਜਗਤ ਦੇ ਜੀਵਨ ਪ੍ਰਭੂ ਦੀ ਜੋਤ ਹਰੇਕ ਦੇ ਅੰਦਰ ਸੋਭ ਰਹੀ ਹੈ। ਸਭ ਘਟ ਭੋਗੈ ਹਰ ਰਸ ਪੀਵਨ। ਸਾਰੇ ਸਰੀਰਾਂ ਵਿੱਚ ਵਿਆਪਕ ਹੋ ਕੇ ਪ੍ਰਭੂ ਆਪ ਹੀ ਆਪਣੇ ਨਾਮ ਦਾ ਰਸ ਪੀ ਰਿਹਾ ਹੈ, ਮਾਣ ਰਿਹਾ ਹੈ। ਆਪੇ ਲੇਵੈ ਆਪੇ ਦੇਵੈ, ਤਿਹੁ ਲੋਈ ਜਗਤ ਪਿਤ ਦਾਤਾ ਹੈ। ਇਹ ਹਰੀ ਨਾਮ ਰਸ ਆਪ ਹੀ ਜੀਵਾਂ ਵਿੱਚ ਬੈਠਾ ਲੈ ਰਿਹਾ ਹੈ, ਆਪ ਹੀ ਜੀਵਾਂ ਨੂੰ ਇਹ ਨਾਮ ਰਸ ਦਿੰਦਾ ਹੈ। ਜਗਤ ਦਾ ਪਿਤਾ ਪ੍ਰਭੂ ਤਿੰਨਾਂ ਹੀ ਭਵਨਾਂ ਵਿੱਚ ਮੌਜੂਦ ਹੈ ਤੇ ਸਭ ਦਾਤਾਂ ਦੇ ਰਿਹਾ ਹੈ। ਜਗਤ ਉਪਾਏ ਖੇਲ ਰਚਾਇਆ। ਜਗਤ ਪੈਦਾ ਕਰਕੇ ਪ੍ਰਮਾਤਮਾ ਨੇ ਮਾਨੋ ਇੱਕ ਖੇਡ ਬਣਾ ਦਿੱਤੀ। ਪਵਨੈ ਪਾਣੀ ਅਗਨੀ ਜੀਉ ਪਾਇਆ।
ਹਵਾ, ਪਾਣੀ, ਅੱਗ ਆਦਿਕ ਤੱਤਾਂ ਨੂੰ ਇਕੱਠਾ ਕਰਕੇ ਤੇ ਸਰੀਰ ਬਣਾ ਕੇ ਉਸ ਵਿੱਚ ਜਿੰਦ ਟਿਕਾ ਦਿੱਤੀ ਹੈ। ਦੇਹੀ ਨਗਰੀ ਨੌ ਦਰਵਾਜੇ, ਸੋ ਦਸਵਾਂ ਗੁਪਤ ਰਹਾਤਾ ਹੈ। ਇਸ ਸਰੀਰ ਨਗਰੀ ਵਿੱਚ ਉਸ ਪਰਮਾਤਮਾ ਨੇ ਨੌ ਦਰਵਾਜ਼ੇ ਤਾਂ ਪ੍ਰਗਟ ਤੌਰ ਤੇ ਲਾ ਦਿੱਤੇ ਹਨ। ਜਿਸ ਦਰਵਾਜ਼ੇ ਰਾਹੀਂ ਉਸ ਦੇ ਘਰ ਵਿੱਚ ਪਹੁੰਚੀਦਾ ਹੈ, ਉਹ ਦਸਵਾਂ ਦਰਵਾਜ਼ਾ ਉਸਨੇ ਗੁਪਤ ਰੱਖਿਆ ਹੋਇਆ ਹੈ। ਚਾਰ ਨਦੀ ਅਗਨੀ ਅਸਰਾਲਾ। ਇਹ ਜਗਤ ਵਿੱਚ ਨਿਰਦਇਤਾ, ਮੋਹ, ਲੋਭ ਤੇ ਕ੍ਰੋਧ ਚਾਰ ਅੱਗ ਦੀਆਂ ਭਿਆਨਕ ਨਦੀਆਂ ਹਨ। ਕੋਈ ਗੁਰਮੁਖ ਬੂਝੈ ਸ਼ਬਦ ਨਿਰਾਲਾ। ਪਰ ਕੋਈ ਵਿਰਲਾ ਮਨੁੱਖ ਜੋ ਗੁਰੂ ਦੀ ਸ਼ਰਨ ਪੈਂਦਾ ਹੈ, ਉਹ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਇਸ ਗੱਲ ਨੂੰ ਸਮਝਦਾ ਹੈ। ਸਾਕਤ ਦੁਰਮਤ ਡੂਬੈ ਦਾਜੈ, ਗੁਰ ਰਾਖੇ ਹਰ ਲਿਵ ਰਾਤਾ ਹੈ। ਨਹੀਂ ਤਾਂ ਮਾਇਆ ਵੇੜੇ ਜੀਵ ਭੈੜੀ ਮੱਤੇ ਲੱਗ ਕੇ ਇਹਨਾਂ ਨਦੀਆਂ ਵਿੱਚ ਗੋਤੇ ਖਾਂਦੇ ਹਨ ਤੇ ਸੜਦੇ ਹਨ। ਜਿਨ੍ਹਾਂ ਨੂੰ ਗੁਰੂ ਨੇ ਇਹਨਾਂ ਅੱਗ ਦੀਆਂ ਅੱਗ ਨਦੀਆਂ ਤੋਂ ਬਚਾ ਲਿਆ, ਉਹ ਪਰਮਾਤਮਾ ਵਿੱਚ ਸੁਰਤ ਜੋੜੀ ਰੱਖਦੇ ਹਨ। ਅਪ ਤੇਜ ਵਾਏ ਪ੍ਰਿਥਮੀ ਆਕਾਸਾ। ਪਾਣੀ, ਅੱਗ, ਹਵਾ, ਧਰਤੀ ਅਤੇ ਆਕਾਸ਼, ਤਿਨ ਮੈਂ ਪੰਚ ਤਤ ਘਰ ਵਾਸਾ। ਇਹਨਾਂ ਪੰਜਾਂ ਦੇ ਮੇਲ ਦੀ ਰਾਹੀਂ ਪਰਮਾਤਮਾ ਨੇ ਪੰਜ ਤੱਤੀ ਘਰ ਬਣਾ ਦਿੱਤਾ ਹੈ। ਉਸ ਘਰ ਵਿੱਚ ਜੀਵ ਆਤਮਾ ਦਾ ਨਿਵਾਸ ਕਰ ਦਿੱਤਾ ਹੈ। ਸਤਿਗੁਰ ਸ਼ਬਦ ਰਹੈ ਰੰਗ ਰਾਤਾ, ਤਜ ਮਾਇਆ ਹਉਮੈ ਭਰਾਤਾ ਹੈ। ਜਿਹੜੇ ਜੀਵ ਸਤਿਗੁਰੂ ਦੇ ਸ਼ਬਦ ਵਿੱਚ ਜੁੜਦੇ ਹਨ, ਉਹ ਮਾਇਆ ਦੀ ਹਉਮੈ ਤੇ ਮਾਇਆ ਦੀ ਖਾਤਰ ਭਟਕਣਾ ਛੱਡ ਕੇ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਹਨ। ਇਹੋ ਮਨ ਭੀਜੈ ਸ਼ਬਦ ਪਤੀਜੈ। ਜਿਸ ਮਨੁੱਖ ਦਾ ਇਹ ਮਨ ਗੁਰੂ ਦੇ ਸ਼ਬਦ ਵਿੱਚ ਭਿੱਜ ਜਾਂਦਾ ਹੈ, ਸ਼ਬਦ ਵਿੱਚ ਖੁਸ਼ ਹੋ ਕੇ ਜੁੜਦਾ ਹੈ, ਉਹ ਪਰਮਾਤਮਾ ਦੇ ਨਾਮ ਵਿੱਚ ਜੁੜ ਕੇ ਪ੍ਰਸੰਨ ਹੁੰਦਾ ਹੈ। ਬਿਨ ਨਾਵੈ ਕਿਆ ਟੇਕ ਟਿਕੀਜੈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਉਹ ਕੋਈ ਹੋਰ ਆਸਰਾ ਨਹੀਂ ਭਾਲਦਾ। ਅੰਤਰ ਚੋਰ ਮੋਹੈ ਘਰ ਮੰਦਰ, ਇਨ ਸਾਕਤ ਦੂਤ ਨ ਜਾਤਾ ਹੈ। ਪਰ ਜੋ ਮਾਇਆ ਵੇੜਿਆ ਹੈ, ਉਸ ਦੇ ਅੰਦਰ ਵਿਕਾਰੀ ਮਨ ਚੋਰ ਦਾ ਘਰ ਘਾਟ ਲੁੱਟਦਾ ਜਾਂਦਾ ਹੈ। ਇਸ ਮਾਇਆ ਵਿਹੜੇ ਜੀਵ ਨੇ ਇਸ ਚੋਰ ਨੂੰ ਪਛਾਣਿਆ ਹੀ ਨਹੀਂ। ਦੁੰਦਰ ਦੂਤ ਭੂਤ ਪੀਹਾਲੇ। ਜਿਸ ਮਨੁੱਖ ਦੇ ਅੰਦਰ ਰੌਲਾ ਪਾਉਣ ਵਾਲੇ ਤੇ ਡਰਾਉਣੇ ਭੂਤਾਂ ਵਰਗੇ ਕਾਮਾਦਿਕ ਵੈਰੀ ਵਸਦੇ ਹੋਣ, ਖਿੰਚੋ ਤਾਣ ਕਰਹਿ ਬੇਤਾਲੇ, ਤੇ ਉਹ ਭੂਤ ਆਪੋ ਆਪਣੇ ਪਾਸੇ ਵੱਲ ਖਿੱਚਾ ਖਿੱਚੀ ਕਰ ਰਹੇ ਹੋਣ, ਬੇਤਾਲੇ ਹੋਣ, ਉਹਨਾਂ ਦੀ ਕੋਈ ਸੁਰ ਤਾਲ ਨਾ ਹੋਵੇ। ਸ਼ਬਦ ਸੁਰਤ ਬਿਨ ਆਵੈ ਜਾਵੈ, ਪਤ ਖੋਈ ਆਵਤ ਜਾਤਾ ਹੈ। ਉਹ ਮਨੁੱਖ ਗੁਰੂ ਦੇ ਸ਼ਬਦ ਦੀ ਸੁਰਤ ਸੂਝ ਤੋਂ ਵਾਂਝਿਆਂ ਰਹਿ ਕੇ ਜੰਮਦਾ ਮਰਦਾ ਰਹਿੰਦਾ ਹੈ, ਆਪਣੀ ਇੱਜ਼ਤ ਗਵਾ ਲੈਂਦਾ ਹੈ, ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਕੂੜ ਕਲਰ ਤਨ ਭਸਮੈ ਢੇਰੀ। ਹੇ ਜੀਵ, ਤੂੰ ਸਾਰੀ ਉਮਰ ਕੂੜ ਰੂਪ ਕੱਲਰ ਹੀ ਵਿਹਾਇਦਾ ਹੈ, ਸਰੀਰ ਵੀ ਆਖਰ ਸੁਆਹ ਦੀ ਢੇਰੀ ਹੋ ਜਾਣ ਵਾਲਾ ਹੈ, ਤੇਰੇ ਪੱਲੇ ਕੀ ਪਿਆ ਹੈ? ਬਿਨ ਨਾਵੈ ਕੈਸੀ ਪਤ ਤੇਰੀ। ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਤੂੰ ਆਪਣੀ ਇੱਜ਼ਤ ਗਵਾ ਲੈਂਦਾ ਹੈ। ਬਾਧੇ ਮੁਕਤ ਨਾਹੀ ਜੁਗ ਚਾਰੇ, ਜਮ ਕੰਕਰ ਕਾਲ ਪਰਾਤਾ ਹੈ। ਮਾਇਆ ਦੇ ਮੋਹ ਵਿੱਚ ਬੱਝੇ ਹੋਏ ਦੀ ਖਲਾਸੀ ਪ੍ਰਭੂ ਦੇ ਨਾਮ ਤੋਂ ਬਿਨਾਂ ਕਦੇ ਵੀ ਨਹੀਂ ਹੋ ਸਕੇਗੀ। ਇਉਂ ਹੈ ਜਿਵੇਂ ਕਾਲ ਜਮਦੂਤ ਨੇ ਤੈਨੂੰ ਖਾਸ ਤੌਰ ਤੇ ਪਛਾਣਿਆ ਹੋਇਆ ਹੈ ਕਿ ਇਹ ਮੇਰਾ ਸ਼ਿਕਾਰ ਹੈ। ਜਮ ਦਰ ਬਾਧੇ ਮਿਲੈ ਸਜਾਈ। ਕੂੜ ਕੱਲਰ ਦੇ ਵਪਾਰੀ ਨੂੰ ਜਮ ਦੇ ਦਰ ਤੇ ਬੱਝੇ ਨੂੰ ਸਜ਼ਾਵਾਂ ਮਿਲਦੀਆਂ ਹਨ। ਤਿਸ ਅਪਰਾਧੀ ਗਤ ਨਹੀਂ ਕਾਈ। ਉਸ ਵਿਚਾਰੇ ਮੰਦ ਕਰਮੀ ਦਾ ਭੈੜਾ ਹਾਲ ਹੁੰਦਾ ਹੈ, ਕੋਈ ਗਤ ਕੋਈ ਮਿੱਤ ਨਹੀਂ ਹੁੰਦੀ। ਕਰਨ ਭਲਾਵ ਕਰੇ ਬਿਲ ਲਾਵੈ, ਜਿਉ ਕੁੰਡੀ ਮੀਨ ਪਰਾਤਾ ਹੈ। ਉਹ ਵਿਲਕਦਾ ਹੈ, ਤਰਲੇ ਲੈਂਦਾ ਹੈ, ਪਰ ਮੋਹ ਦੀ ਫਾਹੀ ਵਿੱਚੋਂ ਖਲਾਸੀ ਨਹੀਂ ਹੁੰਦੀ, ਜਿਵੇਂ ਮੱਛੀ ਕੁੰਡੀ ਵਿੱਚ ਫਸ ਜਾਂਦੀ ਹੈ। ਇਵੇਂ ਹੀ ਇਨਸਾਨ ਜਿਹੜਾ ਮਨਮੁਖ ਹੈ, ਉਹ ਜੰਜਾਲਾਂ ਵਿੱਚ ਹੀ ਆਪਣੀ ਸਾਰੀ ਉਮਰ ਗਵਾ ਦਿੰਦਾ ਹੈ। ਸਾਖਤ ਫਾਸੀ ਪੜੈ ਅਕੇਲਾ। ਮਾਇਆ ਵੇੜੇ ਮਨੁੱਖ ਦੀ ਇਕੱਲੀ ਆਪਣੀ ਜਿੰਦ ਉਸ ਦੀ ਫਾਹੀ ਵਿੱਚ ਫਸੀ ਹੁੰਦੀ ਹੈ।
ਮੌਤ ਦੀ ਫਾਹੀ ਵਿੱਚ ਫਸੀ ਹੁੰਦੀ ਹੈ। ਮਾਇਆ ਵਿਹੜੇ ਮਨੁੱਖ ਦੀ ਕੱਲੀ ਜਿੰਦ। ਜਮ ਵਸ ਕੀਆ ਅੰਧ ਦੁਹੇਲਾ। ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਜੀਵ ਜਮ ਦੇ ਵਸ ਵਿੱਚ ਪਿਆ ਦੁਖੀ ਹੁੰਦਾ ਹੈ। ਰਾਮ ਨਾਮ ਬਿਨ ਮੁਕਤ ਨ ਸੂਝੈ, ਆਜ ਕਾਲ ਪਚ ਜਾਤਾ ਹੈ। ਉਹ ਮਾਇਆ ਵੇੜਿਆ ਜੀਵ ਪ੍ਰਭੂ ਨਾਮ ਤੋਂ ਵਾਂਝਿਆ ਰਹਿੰਦਾ ਹੈ ਤੇ ਹਰੀ ਨਾਮ ਤੋਂ ਬਿਨਾਂ ਖਲਾਸੀ ਦਾ ਕੋਈ ਵਸੀਲਾ ਨਹੀਂ ਸੁੱਝ ਸਕਦਾ। ਨਿੱਤ ਮੋਹ ਦੀ ਫਾਹੀ ਵਿੱਚ ਹੀ ਖੁਆਰ ਹੁੰਦਾ ਹੈ। ਸਤਿਗੁਰ ਬਾਝ ਨਾ ਬੇਲੀ ਕੋਈ। ਸਤਿਗੁਰ ਤੋਂ ਬਿਨਾਂ ਜੀਵਨ ਰਾਹ ਦੱਸਣ ਵਾਲਾ ਕੋਈ ਮਦਦਗਾਰ ਬੇਲੀ ਨਹੀਂ ਬਣਦਾ। ਐਥੈ ਓਥੈ ਰਾਖਾ ਪ੍ਰਭ ਸੋਈ। ਗੁਰੂ ਹੀ ਦੱਸਦਾ ਹੈ ਕਿ ਲੋਕ ਪਰਲੋਕ ਵਿੱਚ ਪਰਮਾਤਮਾ ਹੀ ਜੀਵ ਦੀ ਰਾਖੀ ਕਰਨ ਵਾਲਾ ਹੈ। ਰਾਮ ਨਾਮ ਦੇਵੈ ਕਰ ਕਿਰਪਾ, ਇਉ ਸਲਲੈ ਸਲਲ ਮਿਲਾਤਾ ਹੈ। ਸਤਿਗੁਰੂ ਮਿਹਰ ਕਰਕੇ ਪਰਮਾਤਮਾ ਦਾ ਨਾਮ ਬਖਸ਼ਦਾ ਹੈ। ਇਸ ਤਰ੍ਹਾਂ ਜੀਵ ਪਰਮਾਤਮਾ ਦੇ ਚਰਨਾਂ ਵਿੱਚ ਇਉਂ ਮਿਲ ਜਾਂਦਾ ਹੈ ਜਿਵੇਂ ਪਾਣੀ ਵਿੱਚ ਪਾਣੀ ਰਲ ਜਾਂਦਾ ਹੈ। ਸਤਿਗੁਰ ਬਾਝ ਨ ਬੇਲੀ ਕੋਈ, ਐਥੈ ਓਥੈ ਰਾਖਾ ਪ੍ਰਭ ਸੋਈ। ਰਾਮ ਨਾਮ ਦੇਵੈ ਕਰ ਕਿਰਪਾ, ਇਉ ਸਲਲੈ ਸਲਲ ਮਿਲਾਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਇਕੱਤੀ ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਬੱਤੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।